ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਹੜ੍ਹ ਪੀੜਤ ਸੇਵਾ ਕੈਂਪ ਅਜਨਾਲਾ, ਜਿੱਥੇ ਚਾਹ ਦੀ ਸੇਵਾ ਚੱਲ ਰਹੀ ਆ ਜੀ, ਤੇ ਇਹ ਸੇਵਾ ਚੱਲ ਰਹੀ ਆ। ਤੇ ਦੇਖੋ, ਜਿਹੜਾ ਬੰਨ੍ਹ ਟੁੱਟਾ ਸੀ ਘੋਨੇਵਾਲ ਰਮਦਾਸ ਦੇ ਲਾਗੇ, ਤੇ ਆ ਸਾਰੀਆਂ ਟਰਾਲੀਆਂ ਮਿੱਟੀ ਦੀਆਂ ਉੱਥੇ ਜਾ ਰਹੀਆਂ ਨੇ। ਪਿੰਡਾਂ ਦੇ ਵਿੱਚੋਂ ਸਾਰੇ ਨੌਜਵਾਨ, ਸਾਡੇ ਬਜ਼ੁਰਗ ਜਾ ਰਹੇ ਨੇ, ਉਹ ਬੰਨ੍ਹ ਬੰਨ੍ਹ ਰਹੇ ਨੇ, ਕਈ ਦਿਨ ਹੋ ਗਏ ਨੇ। ਤੇ ਹੋਰ ਵੀ ਕਾਰ ਸੇਵਾ ਵਾਲੇ ਮਹਾਂਪੁਰਖ, ਆ ਸਾਰੀਆਂ ਟਰਾਲੀਆਂ ਲਾਈਨ ਸਿਰ ਲੱਗੀਆਂ ਦੇਖੋ ਮਿੱਟੀ ਦੀਆਂ। ਇਹ ਸਾਰੀ ਮਿੱਟੀ ਉੱਥੇ ਜਾ ਰਹੀ ਆ, ਗੱਟੇ ਤੋੜੇ ਭਰ ਭਰ ਕੇ, ਤੇ ਬੰਨ੍ਹ ਬੰਨ੍ਹਿਆ ਜਾ ਰਿਹਾ ਵਾ। ਤੇ ਸਰਕਾਰਾਂ ਦੇ ਕੋਲੋਂ ਇਹ ਬੰਨ੍ਹ ਜਿਹੜੇ ਚੰਗੀ ਤਰ੍ਹਾਂ ਪੱਕੇ ਨਹੀਂ ਹੁੰਦੇ, ਜਾਲ ਲੱਗ ਲੱਗ ਕੇ ਪੱਕੇ ਹੋਣ ਤੇ ਇੰਨਾ ਨੁਕਸਾਨ ਕਦੀ ਨਾ ਹੋਵੇ ਜਿੰਨਾ ਨੁਕਸਾਨ ਸਾਡੇ ਜ਼ਿਮੀਂਦਾਰਾਂ ਨੇ, ਪਿੰਡਾਂ ਵਾਲਿਆਂ ਨੇ ਝੱਲ ਲਿਆ ਵਾ। ਤੇ ਇਹੋ ਹੀ ਜੇ ਸਾਰੇ ਬੰਨ੍ਹ ਬੰਨ੍ਹੇ ਹੋਣ, ਪ੍ਰਬੰਧ ਕੀਤੇ ਹੋਣ, ਸਾਰੇ ਦੇਸ਼ਾਂ ਦੇ ਵਿੱਚ ਬੜੇ ਬੜੇ ਪ੍ਰਬੰਧ ਕੀਤੇ ਨੇ, ਸਮੁੰਦਰਾਂ ਦੇ ਵਿੱਚ ਬਿਲਡਿੰਗਾਂ ਲੋਕਾਂ ਖੜ੍ਹੀਆਂ ਕਰ ਦਿੱਤੀਆਂ ਬਾਹਰਲੇ ਦੇਸ਼ਾਂ ਵਿੱਚ, ਤੇ ਸਾਡੇ ਇੱਥੇ ਜਿਹੜੇ ਬੰਨ੍ਹ ਨੇ ਉਹ ਵੀ ਨਹੀਂ ਚੰਗੀ ਤਰ੍ਹਾਂ ਬੰਨ੍ਹੇ ਜਾ ਰਹੇ, ਪੱਥਰ ਲਾ ਕੇ, ਜਾਲ ਬੰਨ੍ਹ ਕੇ। ਤੇ ਇੰਨਾ ਨੁਕਸਾਨ ਜਿਹੜਾ ਵਾ ਜ਼ਿਮੀਂਦਾਰਾਂ ਦਾ, ਪਿੰਡਾਂ ਵਾਲਿਆਂ ਦਾ ਕੀਤਾ ਜਾਂਦਾ, ਜਾਨੀ ਤੇ ਮਾਲੀ ਨੁਕਸਾਨ ਬਹੁਤ ਜ਼ਿਆਦਾ। ਤੇ ਇਹ ਸਾਰਾ ਨੁਕਸਾਨ ਜਿਹੜਾ ਪੰਜਾਬ ਦੇ ਲੋਕਾਂ ਨੂੰ ਆਪਣੇ ਸਿਰ ਤੇ ਹੰਢਾਉਣਾ ਪੈਂਦਾ, ਜਾਨੀ ਮਾਲੀ ਨੁਕਸਾਨ ਵੀ ਹੰਢਾਉਣਾ ਪੈਂਦਾ। ਤੇ ਦੂਸਰੇ ਬੰਨੇ ਜੇ ਬੰਨ੍ਹ ਬੰਨ੍ਹਣਾ ਤੇ ਦੇਖੋ, ਇਹ ਪਿੰਡਾਂ ਵਾਲੇ ਆਪਣੇ ਸਿਰ ਤੇ ਫੇਰ ਆਪਣੇ ਕੋਲੋਂ ਖਰਚਾ ਕਰਕੇ ਤੇ ਵੇਖ ਲਓ ਬੰਨ੍ਹ ਬੰਨ੍ਹ ਰਹੇ ਆ। ਤੇ ਇੰਨਾ ਜ਼ਿਆਦਾ ਨੁਕਸਾਨ ਕਰਾ ਕੇ ਫਿਰ ਵੀ ਖਰਚਾ ਕਰਕੇ ਇਹ ਸਾਰੇ ਪ੍ਰਬੰਧ ਕੀਤੇ ਜਾ ਰਹੇ ਨੇ, ਤੇ ਸਰਕਾਰਾਂ ਦੇ ਕੋਲੋਂ ਕੁਝ ਨਹੀਂ ਹੋ ਰਿਹਾ, ਤੇ ਫਿਰ ਸਰਕਾਰਾਂ ਦਾ ਫਾਇਦਾ ਕੀ ਆ? ਇਹ ਕਰਕੇ ਇਹ ਪੰਜਾਬ ਦੇ ਲੋਕ ਜਿਹੜੇ ਨੇ ਸਾਰਾ ਪ੍ਰਬੰਧ ਕਰ ਰਹੇ ਨੇ।